Sidhu moosewala ਦੀ ਯਾਦਗਾਰ ਦੇ ਉੱਪਰ ਕੀਤੇ ਗਏ ਨੇ ਕਈ ਵੱਡੇ ਬਦਲਾਵ। ਮੂਸੇਵਾਲੇ ਦੀ ਯਾਦਗਾਰ ਦੀ ਨਵੀਂ ਤਸਵੀਰ ਆਈ ਸਾਹਮਣੇ। ਦੀਵਾਲੀ ਤੋਂ ਪਹਿਲਾਂ ਆਖਰ ਕਿਉਂ ਕੀਤੇ ਗਏ ਨੇ ਵੱਡੇ ਬਦਲਾਵ? ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਪਹੁੰਚ ਚੁੱਕਿਆ ਸਿੱਧੂ ਮੂਸੇ ਵਾਲੇ ਬਾਈ ਦੀ ਯਾਦਗਾਰ ਤੇ। ਦੇਖਦੇ ਹਾਂ ਕਿ ਉਰੇ ਕਿਹੜੇ ਕਿਹੜੇ ਬਦਲਾਵ ਹੋਏ ਨੇ, ਕਈ ਚੀਜ਼ਾਂ ਉਰੇ ਬਦਲੀਆਂ ਗਈਆਂ ਨੇ, ਤਾਂ ਅੰਦਰ ਚੱਲਦੇ ਹਾਂ ਆਪਾਂ। ਲੈ ਸਾਹਮਣੇ ਵੱਲ ਕਰਦੇ ਹਾਂ ਆਪਾਂ ਕੈਮਰਾ ਤੇ ਅੰਦਰ ਚੱਲ ਕੇ ਆਪਾਂ ਦੇਖਦੇ ਹਾਂ ਵੀ ਕੀ ਕੀ ਬਦਲਿਆ ਉਰੇ, ਹੈ ਨਾ। ਆਹ ਲਓ, ਠੀਕ ਆ। ਤੇ ਇੱਧਰ ਪਹਿਲਾਂ ਵੀ ਕਿਉਂਕਿ ਆਪਾਂ ਤਕਰੀਬਨ ਦੋ ਤਿੰਨ ਮਹੀਨਿਆਂ ਮਗਰੋਂ ਜਾਂ ਮਹੀਨੇ ਮਗਰੋਂ ਕਦੋਂ ਵੀ ਦਿਲ ਕਰਦਾ ਕਈ ਵਾਰੀ ਗੇੜਾ ਮਾਰ ਜਾਂਦੇ ਹੁੰਦੇ ਆ। ਦੀਵਾਲੀ ਆਉਣ ਵਾਲੀ ਆ ਲਵੇ, ਤਾਂ ਕੁਛ ਨਾ ਕੁਛ ਬਦਲਾਵ ਹੋਇਆ, ਉਹ ਚੀਜ਼ ਸਾਰੀ ਮੈਂ ਦਿਖਾ ਦਿੰਦਾ। ਆਹ ਦੇਖੋ ਉਰੇ ਇਹ ਸ਼ੀਸ਼ਾ, ਇੱਕ ਤਾਂ ਇਹ ਲਾਤਾ ਸ਼ੀਸ਼ਾ ਹੈ ਨਾ ਫਰੰਟ ਦੇ ਉੱਪਰ, ਸ਼ੀਸ਼ਾ ਲਾਤਾ ਫਰੰਟ ਤੇ। ਆਹ ਕਿਹੜਾ ਸ਼ੀਸ਼ਾ ਪਹਿਲਾਂ ਇਹ ਆਹ ਸ਼ੀਸ਼ਾ ਲਾਤਾ, ਦੇਖੋ ਉਰੇ ਜੇ ਕੰਮ ਚੱਲੇ ਰਿਹਾ ਜੇ। ਤੇ ਪਹਿਲਾਂ ਉਹ ਤੀ ਸ਼ੈੱਡ ਜਾ ਇੱਧਰ ਹੈ ਨਾ, ਇੱਧਰਲੇ ਪਾਸੇ ਕਿਹੜਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਹੁਣ ਇਹ ਸ਼ੀਸ਼ਾ ਉਰੇ ਲਾਤਾ ਕਿਉਂਕਿ ਦੀਵਾਲੀ ਵੀ ਆ ਰਹੀ ਆ ਨੇੜੇ, ਆਉਂਦੇ ਨੇ ਲੋਕ ਬਈ ਦੂਰੋਂ ਦੂਰੋਂ। ਅੱਜ ਵੀ ਕੁਛ ਲੋਕ ਲੰਘੇ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਤੇ ਕੰਮ ਕਹਿੰਦੇ ਚੱਲ ਰਿਹਾ ਉਰੇ, ਮੈਂ ਪਤਾ ਕਰਿਆ ਜੇ, ਪਰ ਅੱਜ ਮਿਸਤਰੀ ਮਿਸਤਰੀ ਨੇ ਜਿਹੜੇ ਮੇਰੇ ਖਿਆਲ 'ਚ ਆਈ ਨਹੀਂ ਹੈਗੇ ਅੱਜ। ਆਹ ਦੇਖੋ ਇਹ ਆਹ ਚੀਜ਼ਾਂ ਜੀ ਲਾਈਆਂ ਜਾ ਰਹੀਆਂ ਨੇ ਹੋਰ। ਇਹ ਆਹ ਦੇਖੋ ਹੈ ਨਾ, ਇਸ ਲੋੜ 'ਤੇ ਵਧੀਆ ਤਰੀਕੇ ਨਾਲ ਇਹ ਕਰਿਆ ਜਾ ਰਿਹਾ ਕੰਮ ਬਾਈ। ਆਜ਼ਾਦੀ ਰਹਿ ਗਈਆਂ ਵਿਚਾਰੇ ਦੀਆਂ ਯਾਰ। ਉੱਪਰ ਦੇਖੋ ਛੱਤ ਛੁੱਤ ਹੈ ਨਾ ਹੋਰ ਸਾਰਾ। ਤੇ ਇੱਧਰ ਇੱਧਰੋਂ ਅਜੇ ਰਹਿੰਦਾ, ਇੱਧਰਲੀ ਸਾਈਡ ਵੀ ਰਹਿੰਦੀ ਹੈ ਕਵਰ ਕਰਨ ਵਾਲੀ ਆ, ਇੱਕੇ ਸਾਈਡ ਤੋਂ ਕਵਰ ਹੋਇਆ ਜੇ, ਕਿਉਂਕਿ ਪਹਿਲਾਂ ਆਪਾਂ ਨੇ ਦੇਖਿਆ ਸੀ ਬਹੁਤ ਲੋਕ ਉੱਪਰ ਚੜ੍ਹ ਜਾਂਦੇ ਸੀ ਉਰੇ ਹੈ ਨਾ, ਤੇ ਨਾਲ ਫੋਟੋਆਂ ਖਿਚਵਾਈ ਜਾਂਦੇ ਸੀ, ਜਿਵੇਂ ਲੋਕਾਂ ਦੀ ਭਾਵਨਾ ਹੁੰਦੀ ਆ। ਤੇ ਇੱਧਰੋਂ ਆਹ ਪੌੜੀਆਂ ਨੇ, ਇਹ ਇੱਧਰੋਂ ਆਹ ਸਾਈਡ ਵੀ ਅਜੇ ਰਹਿੰਦੀ ਹੈ ਹੈ ਨਾ। ਤੇ ਕੁੱਲ ਮਿਲਾ ਕੇ ਗੱਲ ਕਰੀਏ ਵੀ ਜੇ ਕਈ ਦਿਨ ਲੱਗਣਗੇ ਜੇ। ਤੇ ਬਾਕੀ ਤਾਂ ਸਾਰਾ ਪਾਸਿਓਂ ਇੱਧਰਲੇ ਪਾਸੇ ਦੀ ਅਗਰ ਆਪਾਂ ਗੱਲ ਕਰਦੇ ਹਾਂ, ਸ਼ੀਸ਼ੇ ਨੇ ਜਿਹੜੇ ਆਹ ਪਏ ਨੇ ਦੇਖੋ, ਆਹ ਸ਼ੀਸ਼ੇ ਲੱਗਣਗੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ। ਇੱਕ ਉਹ ਸਾਹਮਣੇ ਕੋਈ ਕਾਵੜ ਲੈ ਕੇ ਆਇਆ ਤੀ, ਉਹ ਵੀ ਦੇਖ ਕੇ ਆਵਾਂ। ਪਿਛਲੀ ਵਾਰ ਵੀ ਮੈਂ ਰਹਿ ਗਈ ਤੀ ਮੇਰੇ ਖਿਆਲ 'ਚ ਦੇਖਣ ਵਾਲੀ, ਆਪਾਂ ਦਿਖਾਉਣਾ ਮੈਂ ਤੁਹਾਨੂੰ ਕੋਈ। ਤਾਂ ਲੋਕ ਉਰੇ ਐਂ ਹੁੰਦਾ ਬਾਈ ਆਈ ਜਾਂਦੇ ਨੇ ਜਾਈ ਜਾਂਦੇ ਨੇ, ਬੜੀ ਦੂਰੋਂ ਦੂਰੋਂ। ਬਾਹਰ ਮੈਂ ਦੁਕਾਨਾਂ ਨਾਲ ਗੱਲ ਕਰ ਰਿਹਾ ਸੀ, ਦੂਰੋਂ ਦੂਰੋਂ ਆਉਂਦੇ ਨੇ ਲੋਕ, ਬੰਬੇ ਕਨੀਓ, ਯੂਪੀ ਕਨੀਓ ਹੈ ਨਾ। ਤਾਂ ਪਿਆਰ ਆ ਲੋਕਾਂ ਦਾ ਬਾਈ ਨਾਲ ਬਣਿਆ ਹੋਇਆ। ਇਹ ਆਹ ਦੇਖੋ, ਆਹ ਕੋਈ ਨਾ ਲੈ ਕੇ ਆਇਆ ਸੀ, ਕਾਵੜ ਲੈ ਕੇ ਆਇਆ ਸੀ, ਪੈਦਲ ਕਾਵੜ ਯਾਤਰਾ ਹੈ ਨਾ। ਤੇ ਆਹ ਦੇਖੋ ਆਹ ਦੇਖੋ, ਬਾਈ ਨਾਲ ਪਿਆਰ ਹੀ ਸੀ ਬੰਦੇ ਦਾ। ਆਹ ਦੇਖੋ, ਇਹ ਉਰੇ ਇੱਥੇ ਹੀ ਰੱਖ ਗਿਆ ਦੀ ਇਹ। ਹੁਣ ਮੈਨੂੰ ਪੂਰਾ ਤਾਂ ਪਤਾ ਨਹੀਂ ਇਹਦਾ ਵੀ ਕਿਵੇਂ ਗੱਲਬਾਤ ਹੈ। ਪਿੰਡ ਤਲਵਾੜਾ ਖੁਰਦ, ਜ਼ਿਲ੍ਹਾ ਸਿਰਸਾ, ਹਰਿਆਣਾ। ਛੋਟੇ ਸਿੱਧੂ ਮੂਸੇਵਾਲੇ ਕੀ ਲੰਬੀ ਉਮਰ ਕੇ ਲਈ ਹੈ ਨਾ, sidhu moosewala ਕੋ ਜਲਦੀ ਇਨਸਾਫ ਮਿਲ ਜਾਏ। ਦੱਸੋ, ਹੋਰ ਕਿਸੇ ਦੇ ਮੇਰੇ ਖਿਆਲ 'ਚ ਹਿੱਸੇ ਨਹੀਂ ਆਇਆ ਹੋਣਾ ਇਹ ਪਿਆਰ। ਤੇ ਦਰਖਤ ਦਰੁਖਤ ਲਾ ਤੇ ਪੂਰੇ। ਤੇ ਹੋਰ ਅਗਰ ਆਪਾਂ ਗੱਲ ਕਰਦੇ ਹਾਂ, ਦੇਖੋ ਵਿੱਚ ਵੀ ਅਜੇ ਇਹ ਟਰਾਲੀ ਆ, ਮੇਰੇ ਖਿਆਲ 'ਚ ਬਾਈ ਹੋਰਾਂ ਦੀ ਹੋਣੀ ਹੈ ਸ਼ਾਇਦ। ਬਾਈ ਹਰ ਕਿਤੇ ਬਾਈ ਦੀ ਤੁਹਾਨੂੰ ਫੋਟੋ ਆ ਜਿਹੜੀ ਹਰ ਕਿਤੇ ਮਿਲ ਜਾਂਦੀ ਹੈ ਦੇਖੋ। ਤੇ ਉਧਰ ਚੱਲਦਾ, ਉੱਪਰਲੇ ਪਾਸੇ ਚੱਲਦਾ, ਦਰਖਤ ਸਾਰੇ ਇੱਧਰ ਦਰਖਤ ਲਾਤੇ। ਛੋਟੀਆਂ ਛੋਟੀਆਂ ਚੀਜ਼ਾਂ ਨੇ, ਬਦਲਾਵ ਹੁੰਦੇ ਰਹਿੰਦੇ ਨੇ ਉਰੇ। ਤੇ ਅੱਗੇ ਚੱਲਦਾ ਇੱਧਰਲੇ ਪਾਸੇ, ਇੱਧਰਲੇ ਪਾਸੇ ਜਾ ਕੇ ਵੀ ਦਿਖਾ ਦੇਣਾ। ਪਹਿਲਾਂ ਆਹ ਸ਼ੈੱਡ ਤੀ, ਇਹ ਚੱਲਦੇ ਆ, ਤੁਹਾਨੂੰ ਹੋਰ ਦਿਖਾਉਣਾ ਮੈਂ। ਬਾਕੀ ਤਾਂ ਖੈਰ ਉਹੀ ਆ, ਪਿਛਲੀ ਵਾਰ ਵੀ ਮੈਂ ਆਇਆ ਸੀ, ਤੁਹਾਨੂੰ ਦਿਖਾਈ ਸੀ ਸਾਰੀ ਮੈਂ ਵੀਡੀਓ ਦੇ ਵਿੱਚ, ਹੈ ਨਾ, ਕਿਉਂਕਿ ਆਪਣਾ ਇਹੀ ਰਹਿੰਦਾ ਵੀ ਕਿਹੜੇ ਬਾਈ ਨਾਲ ਜੁੜੇ ਹੋਏ ਨੇ, ਉਹ ਚਾਹੁੰਦੇ ਹੁੰਦੇ ਨੇ ਕਿ ਯਾਰ ਕੁਛ ਨਾ ਕੁਛ ਵੀ ਦਿਖਾ ਦਿਆ ਕਰ। ਬਹੁਤ ਸਾਰੇ ਕਮੈਂਟ ਆ ਜਾਂਦੇ ਨੇ ਵੀ ਬਾਈ ਯਾਰ ਬਾਈ ਦੀ ਯਾਦਗਾਰ ਦੇ ਜਾ ਕੇ ਮਹੀਨੇ ਦੇ ਮਹੀਨੇ 'ਚ ਇੱਕ ਦੋ ਵਾਰੀ ਵੀਡੀਓ ਪਾ ਦਿਆ ਕਰੋ। ਤਾਂ ਕਰਕੇ ਆ ਜਾਂਦੇ ਆ ਬਾਈ, ਤਾਂ ਕਰਕੇ ਬਾਈ ਦੀ ਯਾਦਗਾਰ ਤੇ ਵੀਡੀਓ ਹੁੰਦੀ ਹੈ ਜਿਹੜੀ ਇੱਕ ਨਾ ਅੱਧੀ ਤੁਹਾਡੇ ਤੱਕ ਪਹੁੰਚਾ ਦਿੰਦੇ ਆ, ਜਦੋਂ ਲੱਗਦਾ ਵੀ ਕਿਤੇ ਕੋਈ ਬਦਲਾਵ ਹੋਇਆ। ਇਹ ਆ ਦੇਖੋ, ਆਹ ਸ਼ੈੱਡ ਜਾਤੀ, ਆਹ ਸ਼ੈੱਡ ਆ ਕਿਹੜਾ, ਇਹ ਗੂੰਜਦਾ ਯਾਰ ਇਹ, ਹੈ ਨਾ। ਇਹ ਸ਼ੈੱਡ ਤੀ ਪਹਿਲਾਂ ਉੱਥੇ ਰੱਖਿਆ ਹੋਇਆ। ਤੇ ਹੁਣ ਹੋਰ ਅਗਰ ਆਪਾਂ ਗੱਲ ਕਰਦੇ ਹਾਂ, ਮੈਂ ਗੱਲ ਕਰ ਰਿਹਾ ਸੀ ਵੀ ਤਾਂ ਕਰਕੇ ਇੱਕ ਦੋ ਵਾਰੀ ਗੇੜਾ ਮਾਰ ਜਾਂਦੇ ਹੁੰਦੇ ਥੋੜ੍ਹੇ ਦਿਨਾਂ ਮਗਰ ਉਰੇ ਵੀ, ਜਿਵੇਂ ਜਿਵੇਂ ਕੋਈ ਚੀਜ਼ ਲੱਗਦਾ ਵੀ ਬਦਲਾਵ ਕੋਈ ਕਰਿਆ ਤਾਂ ਉਹ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਭਾਵੁਕ ਜਿਹਾ ਵੀ ਹੋ ਜਾਂਦਾ ਯਾਰ ਕਈ ਵਾਰੀ ਮਨ, ਕਿਉਂਕਿ ਯਾਦਾਂ ਹੀ ਰਹਿ ਗਈਆਂ। ਪਹਿਲਾਂ ਜਦੋਂ ਉਰੇ ਆਉਂਦੇ ਸੀ ਐਂ ਲੱਗਦਾ ਯਾਰ ਬਾਈ ਨੂੰ ਮਿਲਾਂਗੇ, ਬਾਈ ਨਾਲ ਮੁਲਾਕਾਤ ਹੋਊਗੀ, ਹੈ ਨਾ। ਤਾਂ ਹੁਣ ਤਾਂ ਖੈਰ ਖੈਰ ਚੀਜ਼ਾਂ ਹੀ ਹੋਰ ਹੋ ਗਈਆਂ। ਤੇ ਹੋਰ ਅਗਰ ਤੁਸੀਂ ਦੇਖਣਾ ਚਾਹੋ ਭਰਾਵੋ, ਇੱਧਰ ਖੇਤ ਨੇ, ਪਹਿਲਾਂ ਵੀ ਮੈਂ ਤੁਹਾਨੂੰ ਦਿਖਾਉਣਾ ਹੁੰਦਾ, ਇਹ ਖੇਤ ਨੇ ਬਾਈ ਹੋਰਾਂ ਦੇ, ਇਹ ਆ ਸਾਰੇ, ਹੈ ਨਾ, ਉਹੀ ਖੇਤ ਨੇ ਜਿੱਥੇ ਬਾਈ ਤੁਹਾਨੂੰ ਟਰੈਕਟਰ ਚਲਾਉਂਦੇ ਦਿਖ ਜਾਂਦਾ ਹੁੰਦਾ ਸੀ। ਹਾਂ, ਇੱਥੇ ਫੈਨ ਆਉਂਦੇ ਸੀ ਮਿਲਣ, ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਇੱਕ ਇੱਧਰ ਇਹ ਬਾਈ ਇਹਦੇ ਖੇਤ ਨੇ, ਬਾਕੀ ਇੱਧਰ ਗਾਗੋਵਾਲ ਕਨੀ, ਹੈ ਨਾ। ਤਾਂ ਇਹ ਉਹੀ ਸਾਰੇ ਖੇਤ ਨੇ, ਪਰ ਹੁਣ ਨਾ ਤਾਂ ਉਨਾਹਠ ਗਿਆਰਾਂ ਦੇ ਬੈਠਿਆ ਉਹ ਵਿਚਾਰਾ ਦਿਖਦਾ, ਯਾਦਾਂ ਹੀ ਰਹਿ ਗਈਆਂ ਉਹਦੀਆਂ ਪੱਲੇ ਸਾਰੀਆਂ। ਬਾਕੀ ਇਹ ਮੈਂ ਤੁਹਾਨੂੰ ਦਿਖਾਤਾ ਸਾਰਾ ਵੀ ਕੰਮ ਆ ਜਿਹੜਾ ਉਰੇ ਚੱਲੀ ਜਾਂਦਾ, ਠੀਕ ਹੈ ਜੀ। ਤੇ ਆਹ ਵੀ ਅਜੇ ਪੱਟਿਆ ਪਿਆ ਸ਼ੀਸ਼ਾ ਜਿਹਾ। ਇੱਕ ਆਹ ਬਰੋਟਾ ਮੈਂ ਤੁਹਾਨੂੰ ਦਿਖਾਉਣਾ, ਦੇਖੋ ਇਹ ਵੀ ਐਡਾ ਦੀ ਇਹ ਇਹ ਵੀ ਇਹ ਵੀ ਬਹੁਤ ਵੱਡਾ ਹੋ ਗਿਆ।
ਦਰਖਤ ਉਰੇ ਲਾਈ ਜਾਂਦੇ ਨੇ ਹੋਰ ਵੀ, ਕਾ ਕੋਈ ਰੱਖ ਕੇ ਗਿਆ ਦੀ ਗਮਲਾ, ਦੇਖੋ ਉਰੇ ਐਂ ਲੱਗਦੇ ਤੇ ਜਮਾਂ ਅਸਲੀ ਫੁੱਲ ਹੁੰਦੇ ਨੇ ਕਿਵੇਂ, ਹੈ ਨਾ। ਤਾਂ ਕੁੱਲ ਮਿਲਾ ਕੇ ਅਗਰ ਗੱਲ ਕਰੀ ਜਾਵੇ, ਇਹ ਭਾਈ ਬਦਲਾਵ ਨੇ। ਦੀਵਾਲੀ ਕਿਵੇਂ ਆ ਗਈ, ਦੀਵਾਲੀ ਨੂੰ ਬਹੁਤ ਲੋਕ ਉਰੇ ਦੀਵੇ ਵੀ ਲਾ ਕੇ ਜਾਂਦੇ ਹੁੰਦੇ ਨੇ ਦੀਵਾਲੀ ਨੂੰ, ਤੇ ਆਉਂਦੇ ਰਹਿੰਦੇ ਨੇ ਲੋਕ ਉਰੇ। ਕਿਵੇਂ ਬਾਹਰ ਖੜ੍ਹੇ ਨੇ ਕੁਝ ਲੋਕ, ਕੁਝ ਆ ਜਾਂਦੇ ਨੇ, ਦੋ ਕੁ ਦੋ ਕੁ ਵਗ ਜਾਂਦੇ ਨੇ, ਐਂ ਚੱਲਦਾ ਰਹਿੰਦਾ ਸਾਰਾ, ਹੈ ਨਾ। ਬਾਹਰੋਂ ਵੀ ਦਿਖਾਉਣਾ ਵੀ ਬਾਹਰੋਂ ਕੀ ਕੀ ਬਦਲਾਵ ਆ, ਤੇ ਬਾਹਰ ਜਾ ਕੇ ਵੀ ਇੱਕ ਵਾਰੀ ਦਿਖਾਣਾ, ਇੱਕ ਵਾਰੀ ਉਰੋਂ ਤੁਸੀਂ ਫੇਰ ਦੇਖ ਲਓ। ਤੇ ਬਾਹਰ ਚੱਲਦੇ ਹਾਂ, ਚਲੋ ਆਪਾਂ ਬਾਹਰ ਜਾ ਕੇ ਦਿਖਾ ਦੇਣਾ ਵੀ ਬਾਹਰ ਕੀ ਕੀ ਬਦਲਾਵ ਨੇ। ਦਰਖਤ ਇੱਧਰ ਵੀ ਲਾਤੇ, ਅਗਲੇ ਸਾਲ ਤੱਕ ਉਰੇ ਛਾਂ ਹੋ ਜਾਣੀ ਹੈ, ਵਧੀਆ ਵਧੀਆ ਛਾਂ ਹੋ ਜਾਣੀ ਅਗਲੇ ਸਾਲ ਤੱਕ। ਤੇ ਆ ਮੁੰਡੇ ਆ ਰਹੇ ਨੇ ਦੇਖੋ। ਕਿੱਥੋਂ ਆਏ ਛੋਟੇ ਭਾਈ?
ਪਟਿਆਲੇ ਤੋਂ ਆਏ ਵੀਰੇ।
ਉਹ ਹੋਰ ਕੰਮ ਆਏ ਤੇ ਕਿਤੇ ਜਾਂ ਬਾਈ ਦੇ ਉਰੇ ਆਏ ਹੋ ਇਸ ਵਾਰ?
ਸਪੈਸ਼ਲ ਆਏ ਆ ਵੀਰੇ।
ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਹਾਂ, ਪਹਿਲਾਂ ਵੀ ਆਏ ਵੀਰੇ।
ਅੱਛਾ, ਤੁਸੀਂ ਵੀ ਇੱਧਰ ਨਾਲ ਹੀ ਆਏ ਹੋ ਬਾਈ? ਸਕੂਲੋਂ ਸਕਾਲੋਂ ਭੱਜ ਕੇ ਤਾਂ ਨਹੀਂ ਆਏ?
ਨਹੀਂ ਨਹੀਂ ਬਾਈ।
ਅੱਛਾ, ਮੈਂ ਕਿਹਾ ਕਿਤੇ ਲੁਕੀ ਜਾਂਦੇ ਬਾਈ।
ਉਹ ਨਹੀਂ ਨਹੀਂ ਭਰਾ।
ਅੱਛਾ ਅੱਛਾ, ਕਿੰਨੀ ਕੁ ਵਾਰੀ ਆ ਗਏ ਵੀਰੇ ਪਹਿਲਾਂ?
ਪਹਿਲਾਂ ਆ ਕੇ ਬਾਈ, ਦੋ ਕੁ ਵਾਰ ਆ ਚੁੱਕੇ ਆ ਪਹਿਲਾਂ।
ਅੱਛਾ।
ਹਾਂਜੀ।
ਕਿਵੇਂ ਖਾਸ ਕੀ ਚੀਜ਼ ਖਿੱਚ ਲਿਆਉਂਦੀ ਆ ਬਾਈ ਉਰੇ?
ਬਾਏ ਆ ਬਾਈ, ਜਿੱਦਾਂ ਬਾਈ ਨੇ ਕੁਝ ਨਿਚਲੇ ਲੈਵਲ ਤੋਂ ਉੱਠ ਕੇ ਕੁਝ ਕੀਤਾ ਏਰੀਏ ਵਾਸਤੇ, ਉਦੋਂ ਪ੍ਰੇਰਿਤ ਹੋ ਕੇ ਇੱਥੇ ਬਾਈ ਦਾ ਦੇਖਣ ਆਏ ਆ ਵੀ ਕੀ ਹਾਂਜੀ, ਹਾਂ ਹਾਂ, ਦਿਲ।
ਦਿਲ ਜਾ ਕਰਿਆ ਹੁੰਦਾ ਵੀ ਜਾ ਕੇ। ਮਿਲੇ ਤੇ ਕਦੇ ਬਾਈ ਨੂੰ ਪਹਿਲਾਂ?
ਨਹੀਂ ਮਿਲੇ ਨਹੀਂ ਬਾਈ ਕਦੇ।
ਮਿਲਿਆ ਨਹੀਂ ਅਫਸੋਸ ਹੈਗਾ ਵੀ ਯਾਰ ਮਿਲਿਆ ਨਹੀਂ ਗਿਆ?
ਨਾ ਨਾ। ਅਫਸੋਸ ਹੈਗਾ ਬਾਈ, ਹਾਂ ਬਿਲਕੁਲ।
ਤੇ ਤੁਸੀਂ ਵੀ ਵੀਰੇ ਪਹਿਲਾਂ ਆਏ ਹੋ?
ਨਾ ਜੀ ਨਾ ਜੀ।
ਹੈ ਕਿ ਪਹਿਲੀ ਪਿੰਡ ਕਿਹੜਾ ਤੁਹਾਡਾ ਖਾਸ, ਪਟਿਆਲਾ ਜਾਂ ਕਿਹੜਾ?
ਪਹਿਲੀ ਵਾਰੀ ਆਏ ਆ ਜੀ। ਪਟਿਆਲੇ ਦੇ ਹਟਵਾਂ ਜੀ, ਦੇਵੀਗੜ੍ਹ ਦੇ ਇਲਾਕੇ ਚੋਂ ਆਏ ਹਾਂ।
ਬੜੀ ਕਿੰਨੀ ਦੂਰ, ਕਿੰਨੀ ਕਿਲੋਮੀਟਰ ਪੈ ਗਿਆ ਉੱਥੋਂ?
ਸਾਨੂੰ ਡੇਢ ਸੌ ਕਿਲੋਮੀਟਰ ਪੈ ਜਾਂਦਾ, ਡੇਢ ਸੌ ਦੇ ਲਾਗੇ ਪੈ ਜਾਂਦਾ ਵੀਰੇ।
ਇੱਕ ਸਾਈਡ ਆ?
ਹਾਂਜੀ।
ਤਿੰਨ ਸੌ ਹੋ ਜੂਗੀ ਹੈ?
ਹਾਂ, ਤਿੰਨ ਸੌ ਹੋ ਜਾਊਗੀ।
ਯਾਰ ਬਾਈ, ਇਹ ਹੁੰਦੇ ਨੇ ਫੈਨ ਬਾਈ, ਹੈ ਨਾ। ਧੰਨਵਾਦ ਵੀਰ, ਜਾਓ ਬਾਈ।
ਕਿਹੜਾ ਚੈਨਲ ਆ ਵੀਰੇ ਆਪਣਾ?
ਆਪਣਾ ਬਾਈ jatt babe television.
ਅੱਛਾ ਅੱਛਾ।
ਹਾਂਜੀ ਹਾਂਜੀ। ਤੇ ਇਧਰੋਂ ਅਗਰ ਗੱਲ ਕਰਦੇ ਆ, ਇੱਧਰ ਉਹੀ ਦੁਕਾਨਾਂ ਨੇ ਭਰਾਵੋ, ਤੇ ਆਹ ਇਧਰੋਂ ਹੋਰ ਚੀਜ਼ ਆ ਜਿਹੜੀ ਆਹ ਗਰਾਊਂਡ ਗਰੂੰਡ ਬਣਾਤਾ, ਇੱਧਰ ਦਰਖਤ ਲਾਤੇ। ਠੀਕ ਆ, ਕਿਵੇਂ ਆ ਤੂੰ? ਠੀਕ ਆ? ਕਿਵੇਂ ਤੂੰ ਇਕੱਲਾ ਆ ਫਿਰਦਾ ਧੁੱਪ ਜੀ ਚ?
ਉਹੀ ਫਿਰਦਾ ਵੀਰੇ।
ਤੇ ਕਿਵੇਂ ਆ ਉਰੇ ਆਉਂਦੇ? ਲਵੇ ਰੱਖ ਮੈਂ ਥੋੜਾ ਜਿਹਾ, ਆਉਂਦੇ ਰਹਿੰਦੇ ਨੇ ਲੋਕ ਪਹਿਲਾਂ?
ਹਾਂ ਭਰਾ, ਆਉਂਦੇ ਰਹਿੰਦੇ ਹੈਗੇ।
ਅੱਛਾ, ਤੇਰੀਆਂ ਵੀਡੀਓ ਬਹੁਤ ਆਉਂਦੀਆਂ ਨੇ ਹਨਾ? ਤੇਰੀਆਂ ਵੀਡੀਓ ਵੀ ਦੇਖੀਆਂ।
ਹਾਂ ਵੀਰੇ, ਬੜਾ ਚੰਗਾ ਬੰਦਾ ਸੀ ਬਾਈ। ਮੇਰੇ ਤਾਂ ਬਾਈ ਬਾਈ ਨੇ ਸੈੱਟ ਸਪਾਈ ਗੀਤ ਦੇ ਵਿੱਚ ਵੀ ਲੈਤਾ ਹੋਏਗਾ ਤਾਂ ਉਹਦੇ ਵਿੱਚ।
ਪਾਈ ਤਾਂ ਹੈਗੀ ਤੀ ਵੀਡੀਓ।
ਹਾਂ।
ਅੱਛਾ, ਹੁਣ
ਤੇ ਉਹ ਵੀ ਬੜਾ ਬਣਦਾ ਚੰਗਾ ਸੀਗਾ ਯਾਰ, ਹਰੇਕ ਦੀ ਹੈਲਪ ਕਰਦਾ ਸੀ, ਐਦਾਂ ਨਹੀਂ ਸੀ ਬੰਦਾ, ਬੜਾ ਘੈਂਟ ਬੰਦਾ ਸੀ ਸਿੱਧੂ ਬਾਈ ਤਾਂ।
ਅੱਛਾ, ਉਰੇ ਐਂ ਦੱਸ ਤੂੰ ਮੈਨੂੰ ਪਹਿਲਾਂ, ਇੱਥੇ ਕੀ ਕੀ ਬਦਲਿਆ ਹੁਣ? ਇੱਕ ਦਾ ਬਣਾ
ਵੀਰੇ ਹੁਣ ਸਾਰਾ ਕੁਝ ਹੀ ਬਦਲੂਗਾ ਤੇ ਸਟੇਚੂ ਵੀ ਹੋਰ ਲੱਗੂਗਾ।
ਸਟੈਚੂ ਹੋਰ ਲੱਗੂਗਾ?
ਹਾਂ, ਤੇ ਸਾਰਾ ਕੁਝ ਹੀ ਵਧੀਆ ਬਣੂਗਾ ਇੱਥੇ ਹੁਣ ਕਿਹਾ ਹੋਇਆ।
ਠੀਕ ਆ ਬਾਈ।
ਹੁਣ ਵਧੀਆ, ਹੁਣ ਵਧੀਆ ਬਣਨ ਲੱਗ ਗਿਆ ਭਰਾ, ਹੁਣ ਸਾਰਾ ਕੁਝ ਵਧੀਆ ਬਣੀ ਜਾਂਦਾ ਹੈਗਾ।
ਠੀਕ ਆ ਜੀ, ਲਿਆਓ ਜੀ।
ਵਿਚਾਰਿਆਂ ਨੂੰ ਪਹਿਲਾਂ ਤੁਹਾਨੂੰ ਪਤਾ ਉਹੀ ਸੀਗਾ ਨਾ, ਵੀ ਉਹੀ ਨਹੀਂ ਆਉਂਦੀ ਯਾਰ, ਇੰਨਾ ਵੱਡਾ ਹਾਦਸਾ ਹੋਇਆ ਯਾਰ ਭਰਾ ਯਾਰ, ਹੌਲੀ ਹੌਲੀ ਉਹ ਹੁੰਦਾ ਗਾ।
ਹਾਂ, ਹੌਲੀ ਹੌਲੀ ਹੁੰਦੀ ਆ, ਹੌਲੀ ਹੌਲੀ ਹੁੰਦੀਆਂ ਨੇ।
ਹਾਂ, ਵਿਚਾਰਿਆਂ ਨੂੰ ਉਹ ਕਿੱਥੇ ਉਹ ਹੁੰਦੀ ਹੈ।
ਠੀਕ ਆ ਬਾਈ, ਠੀਕ ਆ ਜੀ, ਚੰਗਾ ਜੀ, ਧੰਨਵਾਦ ਗੱਲਬਾਤ ਕਰਨ ਵਾਸਤੇ।
ਠੀਕ ਹੈ ਵੀਰੇ, ਧੰਨਵਾਦ।
ਤਾਂ ਵੀ ਮਿੱਤਰ ਪਿਆਰਿਓ, ਠੀਕ ਆ, ਦਿਖਾਈ ਮੈਂ ਤੁਹਾਨੂੰ ਵੀ ਕੀ ਕੀ ਬਦਲਿਆ ਹੋਇਆ, ਕਿਉਂਕਿ ਜਿਹੜੇ ਬਾਈ ਨਾਲ ਜੁੜੇ ਹੋਏ ਨੇ, ਸਿੱਧੂ ਬਾਈ ਨਾਲ ਜੁੜੇ ਹੋਏ ਫੈਨ ਨੇ, ਉਹਨਾਂ ਦੀ ਮੰਗ ਹੁੰਦੀ ਆ ਕਿ ਬਾਈ ਸਮਾਧ ਤੇ ਜਾ ਕੇ, ਬਾਈ ਦੀ ਯਾਦਗਾਰ ਤੇ ਜਾ ਕੇ ਦਿਖਾਇਆ ਕਰ ਵੀ ਕੀ ਕੀ ਬਦਲਿਆ। ਤਾਂ ਕਰਕੇ ਕਦੇ ਕਦੇ ਆ ਜਾਂਦੇ ਆ ਤਾਂ ਨਿਗਾਹ ਮਰਾ ਦਿੰਦੇ ਹੁੰਦੇ ਆ ਬਾਈ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।